ਸੂਬੇ ਵਿੱਚ ਤੇਜ਼ੀ ਨਾਲ ਪ੍ਰਦੂਸ਼ਿਤ ਹੋ ਰਹੇ ਵਾਤਾਵਰਣ ਨੂੰ ਸੰਭਾਲਣ ਲਈ ਵੱਖ-ਵੱਖ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ। ਇਸੇ ਦੌਰਾਨ ਜ਼ਿਲ੍ਹਾ ਰੋਪੜ ਦੇ ਇਲਾਕਾ ਸ੍ਰੀ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਨੂੰ ਸੁੰਦਰ ਬਣਾਉਣ ਲਈ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ। ਪੂਰੇ ਸੜਕ ਦੇ ਚਾਰੇ ਪਾਸੇ ਦਰਖਤ ਲਾਏ ਜਾ ਰਹੇ ਹਨ ਤਾਂ ਜੋ ਪਰਿਆਵਰਨ ਨੂੰ ਬਚਾਇਆ ਜਾ ਸਕੇ। ਇਸ ਲਈ ਹਰ ਉਹਨਾਂ ਕਿਹਾ ਕਿ ਹਰ ਵਿਅਕਤੀ ਨੂੰ ਚਾਹੀਦਾ ਕਿ ਹਰ ਥਾਂ ਬੂਟੇ ਲਾਉਣ ਤੇ ਪਾਣੀ ਦੀ ਪੂਰੀ ਤਰ੍ਹਾਂ ਖਿਆਲ ਰੱਖਣ, ਤਾਂ ਜੋ ਬੂਟੇ ਬੜੇ ਹੋ ਕੇ ਸਾਨੂੰ ਹੀ ਫਾਇਦਾ ਹੋਏਗਾ, ਉਹਨਾਂ ਦਾ ਪ੍ਰਦੂਸ਼ਣ ਆਉਣਾ ਠੀਕ ਹੋ ਸਕੇਗਾ, ਬਿਮਾਰੀਆਂ ਘੱਟ ਲੱਗਣਗੀਆਂ। ਆਹ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ।
ਸ਼੍ਰੀ ਕੀਰਤਪੁਰ ਸਾਹਿਬ ਦੇ ਵਿੱਚ ਲਗਾਤਾਰ ਹੀ ਸਾਫ਼ ਸਫਾਈ ਤੇ ਕੀਰਤਪੁਰ ਸਾਹਿਬ ਦੇ ਵਿਕਾਸ ਦੇ ਲਈ, ਕਿਉਂਕਿ ਇਹ ਉਹ ਮਹਾਨ ਧਰਤੀ ਹੈ ਜਿੱਥੇ ਸਾਡੇ ਛੇ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਦੋ ਗੁਰੂ ਸਾਹਿਬਾਨਾਂ ਦੀ ਜਨਮ ਵਾਲੀ ਧਰਤੀ ਤੇ ਬਹੁਤ ਮਹਾਨ ਧਰਤੀ ਹੈ। ਪਰ ਬੜੇ ਅਫਸੋਸ ਦੀ ਗੱਲ ਸੀ ਕਿ ਬਹੁਤ ਸਮੇਂ ਤੋਂ ਪਿਛਲੀਆਂ ਕਈ ਸਰਕਾਰਾਂ ਨੇ ਅਣਗੌਲਿਆ ਰੱਖਿਆ। ਤਾਂ ਸਾਡਾ ਹਰ ਇੱਕ ਸੰਭਵ ਪ੍ਰਯਾਸ ਹੈ ਕਿ ਕੀਰਤਪੁਰ ਸਾਹਿਬ ਦੇ ਇਸ ਮਹਾਨ ਸ਼ਹਿਰ ਨੂੰ ਅਸੀਂ ਜਿੰਨੀਆਂ ਵੀ ਹੈ, ਪਿੱਛੇ ਤੁਸੀਂ ਦੇਖਿਆ ਹੋਣਾ ਸੀਵਰੇਜ ਟਰੀਟਮੈਂਟ ਪਲਾਂਟ ਜੋ ਕਈ ਦਹਾਕਿਆਂ ਸੰਬੰਧੀ ਸੀਗਾ, ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਬਿਊਟੀਫਿਕੇਸ਼ਨ ਦਾ ਕੰਮ ਚੱਲਦਾ ਪਿਆ ਸ਼ਹਿਰ ਦੇ ਵਿੱਚ, ਛੋਟੇ ਛੋਟੇ ਕਿਤੇ ਪੇਂਟ, ਉਹ ਸਾਰੇ ਕੰਮ ਜੋ ਜ਼ਿੰਮੇਦਾਰੀ ਇੱਕ ਜਿਹੜੀ ਲੋਕਲ ਬਾਡੀਜ਼ ਦੀ ਹੁੰਦੀ, ਕਾਉਂਸਲਾਂ ਦੀ ਹੁੰਦੀ, ਪਰ ਉਹ ਅਸੀਂ ਆਪ ਲੱਗ ਲੱਗ ਕੇ ਕਰਾ ਰਹੇ ਹਾਂ। ਸਟਰੀਟ ਲਾਈਟਾਂ ਅਗਲੇ ਦੋ ਚਾਰ ਦਿਨ ਦੇ ਵਿੱਚ ਇੱਕ ਵੀ ਸਟਰੀਟ ਲਾਈਟ ਦੇ ਉੱਤੇ ਨਿਰਦੇਸ਼ ਹੈ ਕਿ ਇੱਕ ਵੀ ਸਟਰੀਟ ਲਾਈਟ ਇੱਦਾਂ ਦੀ ਨਹੀਂ ਹੋਣੀ ਚਾਹੀਦੀ ਜੋ ਨਾ ਚੱਲਦੀ ਹੋਵੇ। ਸੈਕਿੰਡ, ਇਸ ਡਿਵਾਈਡਰ ਦੇ ਉੱਤੇ ਜਿਹੜਾ ਹੈ ਸਾਡੇ ਤੋਂ, ਸਾਡੇ ਇਲਾਕੇ ਤੋਂ ਰੋਜ਼ ਲੱਖਾਂ ਰੁਪਏ ਦਾ ਟੈਕਸ ਜਿਹੜੀ ਕੰਪਨੀ ਸੀ ਰੋਹਨ ਰਾਜਦੀਪ ਲੈਂਦੀ ਰਹੀ। ਮੈਂ ਦੇਖ ਕੇ ਹੈਰਾਨ ਰਹਿ ਗਿਆ ਉਹਨਾਂ ਦਾ, ਜਦੋਂ ਹੁਣ ਮੈਂ ਕਲਾਸ ਪੜ੍ਹ ਰਿਹਾ ਸੀਗਾ ਕਿਤੇ ਜਿੱਥੇ ਤੇ ਪਲਾਂਟੇਸ਼ਨ ਹੋਣੀ ਸੀ ਪੂਰੇ ਡਿਵਾਈਡਰ ਤੇ, ਕਿਤੇ ਵੀ ਪਲਾਂਟੇਸ਼ਨ ਨਹੀਂ ਕੀਤੀ। ਅਸੀਂ ਹੁਣ ਉਹ ਕੰਮ ਜੋ ਉਸ ਕੰਪਨੀ ਦਾ ਸੀ, ਅਸੀਂ ਆਲਰੇਡੀ ਹਾਈ ਕੋਰਟ 'ਚ ਉਹਨਾਂ ਤੋਂ ਉਲਟਾ ਅਸੀਂ ਹਰਜਾਨਾ ਲੈ ਰਹੇ ਹਾਂ। ਅਸੀਂ ਉਹਦੇ ਦੇ ਖਿਲਾਫ ਕੰਪ ਕਲੇਮ ਪਾਇਆ ਕਿ ਇੰਨਾ ਹਰਜਾਨਾ ਉਹ ਕੰਪਨੀ ਦੇਵੇ ਅਤੇ ਨਾਲ ਹੀ ਹੁਣ ਜਿਹੜੀ ਹੈ ਇਹਦੀ ਰੱਖ ਰਖਾਵ ਦੇ ਲਈ, ਸੜਕ ਦੀ ਰੱਖ ਰਖਾਵ ਦੇ ਲਈ ਵੀ ਟੈਂਡਰ ਲੱਗ ਚੁੱਕਿਆ, ਬਹੁਤ ਜਲਦੀ ਉਹ ਵੀ ਸ਼ ਆ ਜਾਊਗਾ ਇੱਕ ਸਾਲ ਦੇ ਲਈ, ਤਾਂ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਜਿੰਨੇ ਵੀ ਸਾਡੀ ਸੰਗਤ ਨੇ ਆਉਣਾ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਦੂਜਾ, ਫੁੱਟਪਾਥ ਨੂੰ ਹੋਰ ਸੁੰਦਰ ਬਣਾਉਣ ਦੇ ਲਈ ਅੱਜ ਏ ਸੀ ਸੀ ਦੀ ਮਦਦ ਦੇ ਨਾਲ ਅਸੀਂ ਜਿਹੜੀ ਆ ਟਰੀ ਪਲਾਂਟੇਸ਼ਨ ਡਰਾਈਵ ਹੈ ਇਹਨਾਂ ਵੱਲੋਂ ਸੀ ਐਸ ਆਰ ਦੇ ਰਾਹੀਂ ਕਰਵਾਉਣ ਜਾ ਰਹੇ ਹਾਂ ਅਤੇ ਸਾਡੇ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਵਰਕਰ ਪਲੱਸ ਵੱਖ-ਵੱਖ ਯੂਥ ਕਲੱਬਾਂ ਦੇ ਜਿਹੜੇ ਸਾਥੀ ਨੇ, ਉਹ ਇਹਦੀ ਜਿਹੜੀ ਸੇਵਾ ਪੂਰੇ ਅਨੰਦਪੁਰ ਸਾਹਿਬ ਸ਼ਹਿਰ ਤੱਕ, ਜਿੱਥੇ ਤੱਕ ਡਿਵਾਈਡਰ ਉੱਥੇ ਤੱਕ ਇਹ ਸੁੰਦਰ ਬੂਟੇ, ਖੂਬਸੂਰਤ ਬੂਟੇ ਜੋ ਸੜਕ ਦੀ ਸ਼ਾਨ ਵੀ ਵਧਾਉਣਗੇ, ਨਾਲ ਵਾਤਾਵਰਨ ਦੇ ਵਿੱਚ ਸਹਿਯੋਗ ਵੀ ਪਾਉਣਗੇ, ਵਾਤਾਵਰਨ ਨੂੰ ਸਾਫ਼ ਸੁਥਰਾ ਵੀ ਰੱਖਣ।
ਅ, ਸਤਿ ਸ਼੍ਰੀ ਅਕਾਲ। ਅਸੀਂ ਧੰਨਵਾਦੀ ਹਾਂ ਮਾਨਨੀय ਮੰਤਰੀ ਜੀ ਦਾ, ਸਾਨੂੰ ਇੱਕ ਧਾਰਮਿਕ, ਸਮਾਜਿਕ ਔਰ ਵਾਤਾਵਰਨ ਦੇ ਨਾਲ ਜੁੜਿਆ ਹੋਇਆ ਕੰਮ ਦੇ ਨਾਲ ਇੱਕ ਅਵਸਰ ਦਿੱਤਾ ਹੈ, ਜਿਹਨੂੰ ਅਸੀਂ ਆਪਣੀ ਜ਼ਿੰਮੇਵਾਰੀ ਤਾਂ ਸਮਝਦੇ ਹੀ ਹਾਂ ਔਰ ਨਾਲ ਹੀ ਨਾਲ ਅਸੀਂ ਇਹ ਵੀ ਸੋਚਦੇ ਹਾਂ ਵੀ ਨਾਲ ਦੇ ਸਮਾਜ ਦੇ ਨਾਲ ਜੁੜ ਕੇ ਅੱਗੇ ਚੱਲਣਾ ਸਾਡੇ ਸੀਮੈਂਟ ਬਣਾਉਣ ਦਾ ਇੱਕ ਸਭ ਤੋਂ ਬੜਾ ਉਦੇਸ਼ ਹੈ। ਅਸੀਂ ਅਦਾਨੀ ਏ ਸੀ ਸੀ ਦੇ ਵਿੱਚ ਆਪਣਾ ਸੀਮੈਂਟ ਤਾਂ ਬਣਾਉਂਦੇ ਹੀ ਹਾਂ, ਸਾਡਾ ਵਿਵਸਾਇ ਹੈ, ਲੇਕਿਨ ਵਿਵਸਾਇ ਦੇ ਨਾਲ ਨਾਲ ਅਗਰ ਸਮਾਜ ਦੇ ਆਸ-ਪਾਸ ਦੇ ਕੰਮ, ਜਿਹੜੇ ਸਾਡੇ ਪੜੋਸ ਦੇ ਵਿੱਚ ਜਨਤਾ ਰਹਿੰਦੀ ਹੈ, ਉਸ ਜਨਤਾ ਦੇ ਸਮਾਜਿਕ ਸਤਰ ਨੂੰ ਸੁਧਾਰਨ ਵਾਸਤੇ ਕੋਈ ਵੀ ਕੰਮ ਅਸੀਂ ਕਰਨਾ ਚਾਹੀਏ ਤਾਂ ਉਹਨੂੰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ ਅਤੇ ਸਾਨੂੰ ਵਿਸ਼ਵਾਸ ਹੈ ਕਿ ਮਾਨਨੀय ਮੰਤਰੀ ਜੀ ਨੇ ਜੋ ਸਾਨੂੰ ਅੱਜ ਦਿਸ਼ਾ ਨਿਰਦੇਸ਼ ਦਿੱਤੇ ਨੇ, ਦਿਸ਼ਾ ਦਿਖਾਈ ਹੈ, ਉਸ ਦੇ ਉੱਤੇ ਚੱਲਦੇ ਹੋਏ ਆਉਣ ਵਾਲੇ ਟਾਈਮ ਦੇ ਵਿੱਚ, ਭਵਿੱਖ ਦੇ ਵਿੱਚ ਵੀ ਅਸੀਂ ਐਸੇ ਕੰਮਾਂ ਦੇ ਨਾਲ ਜੁੜੇ ਰਹਾਂਗੇ।